ਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਤੇ ਦਾਣਾ ਮੰਡੀ ਦੇ ਨੇੜੇ ਤੇ ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਆਪਾਂ ਦੋ ਨਗ ਮਿੱਤਰੋ ਦਿਖਾਵਾਂਗੇ। ਪਹਿਲੇ ਨੰਬਰ ਤੇ ਖੀਰੀ ਕੱਟੀ ਤੇ ਦੂਜੇ ਨੰਬਰ ਤੇ ਮਿੱਤਰੋ ਤਾਜੀ ਸੂਈ ਮੱਝ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਦੋਨੇ ਨਗ ਮਿੱਤਰੋ ਚੰਗੇ ਆ। ਜਿਹੜੇ ਕਾਫੀ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਬੂਰੀ ਕੱਟੀ ਕੋਈ ਹੋਵੇ ਤਾਂ ਮਿੱਤਰੋ ਅੱਜ ਡਿਮਾਂਡ ਪੂਰੀ ਕਰਾਂਗੇ, ਮੁੱਲ ਵੀ ਮਿੱਤਰੋ ਫੁੱਲ ਹੈ। ਤੇ ਦੂਜੇ ਨੰਬਰ ਤੇ ਇੱਕ ਤਾਜੀ ਸੂਈ ਮੱਝ ਹੈ, ਕਿਹੜਾ ਸੂਆ, ਕਿੰਨਾ ਦੁੱਧ ਹੈ ਜਾਂ ਕਦੋਂ ਦੀ ਸੂਈ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਪਹਿਲਾਂ ਤੁਸੀਂ ਸਿਹਤ ਦੇਖੋ ਤੇ ਤੋਰ ਦੇਖੋ, ਮੋੜ ਲਈ। ਤੇ ਸਿੰਗਾਂ ਦੀ ਬਣਤਰ ਵੀ ਮਿੱਤਰੋ ਸੋਹਣੀ ਹੈ ਤੇ ਥਣਲੇ ਵੀ ਦੀ ਸਾਫ਼ ਹੈ। ਜਿਹੜਾ ਸਾਡਾ ਵੀਡੀਓ ਬਣਾਉਣ ਦਾ ਟਾਈਮ ਆ ਮਿੱਤਰੋ, ਅਸੀਂ 2:30 1 ਵਜੇ ਅਸੀਂ ਵੀਡੀਓ ਬਣਾ ਰਹੇ ਆ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਹੈ ਤਾਂ ਸੌਦਾ ਤੁਸੀਂ ਆਪ ਤਸੱਲੀ ਨਾਲ ਕਰਨਾ ਹੈ, ਪਰ ਸਾਡੀ ਅਸੀਂ ਤਸੱਲੀ ਲੈ ਕੇ ਮਿੱਤਰੋ ਪੂਰੀ ਵੀਡੀਓ ਬਣਾਉਣੇ ਆ। ਤੇ ਕਦੋਂ ਸੂਈ ਹੈ, ਕਿਹੜਾ ਬੱਚਾ ਹੈ, ਇਹਦੀ ਗੱਲਬਾਤ ਕਰਦੇ ਆ। ਫਿਰ ਮਿੱਤਰੋ ਆਪਾਂ ਤੁਹਾਨੂੰ ਪੂਰੀ ਕੱਟੀ ਵੀ ਤੋਰ ਕੇ ਦਿਖਾਵਾਂਗੇ ਤੇ ਉਹਦੀ ਵੀ ਆਪਾਂ ਡਿਟੇਲ ਲਵਾਂਗੇ। ਹਾਂ ਬਾਈ ਗੁਰਪ੍ਰੀਤ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੁਣ ਜੇ ਇਹਦੀ ਆਪਾਂ ਗੱਲ ਕਰੀਏ ਮੱਝ ਦੀ, ਸੂਆ ਕਿਹੜਾ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਵੀ ਆ।
ਹਾਂਜੀ ਹਾਂਜੀ।
ਕਦੋਂ ਕਦੀ ਸੂਈ ਵੀ ਆ?
ਇਹਨੂੰ 10 ਦਿਨ ਹੋ ਗਏ ਜੀ।
ਬੱਚਾ ਕੀ ਹੈ ਮਗਰ?
ਕੱਟੀ ਹੈ ਜੀ ਮਗਰ।
ਮਗਰ ਕੱਟੀ ਆ ਤੇ ਤੀਜਾ ਸੂਆ, 10 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਤਿਆਰ ਹੋਊ?
ਇਹ 11 ਕਿਲੋ ਦੇਵਾਂਗੇ ਜੀ ਮਿਣ ਕੇ, ਦੋ ਟਾਈਮ ਤਸੱਲੀ ਕਰ ਲਈ ਕੋਈ।
ਠੀਕ ਹੈ, ਤੇ ਮੁੱਲ ਕੀ ਕਰਤਾ ਜੀ?
ਮੁੱਲ 1.30 ਹੈ ਜੀ।
ਮੁੱਲ 1.30 ਆ, 11 ਕਿਲੋ ਤੋਲ ਕੇ ਦਿਓਗੇ।
ਆਹ ਤੋਲ ਕੇ ਜੀ।
ਮਗਰ ਕੱਟੀ ਆ ਹਨਾ, ਚੰਗੀ ਸੰਭੀ ਵੀ ਕੱਟੀ ਆ।
ਹਾਂਜੀ, ਮਗਰ ਕੱਟੀ ਜੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਕਰੋ ਸੰਪਰਕ। ਤੇ ਹੁਣ ਕਰਦੇ ਆ ਪੂਰੀ ਕੱਟੀ ਦੀ ਹਨਾ। ਤੇ ਕਿੰਨੀ ਕੁ ਉਮਰ ਆ ਜੀ ਇਹਦੀ?
ਇਹਦੀ ਬਸ ਆਪਣੇ ਸਵਾ ਕੁ ਸਾਲ ਦੀ ਮੰਨ ਕੇ ਚੱਲੋ ਜੀ।
ਸਵਾ ਸਾਲ ਦੀ।
ਹਾਂਜੀ ਹਾਂਜੀ।
ਠੀਕ ਹੈ, ਕਿੰਨੇ ਕੁ ਮਹੀਨਿਆਂ ਤਾਈਂ ਟੀਕਾ ਲੈ ਸਕਦੀ ਹੈ ਇਹ?
ਇਹ 3 ਕੁ ਮਹੀਨਿਆਂ ਤੱਕ ਲੈ ਸਕਦੀ ਹੈ ਜੀ।
3-4 ਮਹੀਨਿਆਂ ਤਾਈਂ ਹਨਾ।
ਹਾਂਜੀ ਹਾਂਜੀ।
ਮਿੱਤਰੋ 3-4 ਮਹੀਨਿਆਂ ਤਾਈਂ ਟੀਕਾ ਲੈਣ ਵਾਲੀ ਆ। ਪਹਿਲਾਂ ਤੁਸੀਂ ਫੇਸ ਕੁਆਲਿਟੀ ਦੇਖੋ ਤੇ ਨਗੀਨਾ ਹੀ ਪੀਸ ਕਹਿ ਸਕਦੇ ਆ, ਕਿਉਂਕਿ ਕਾਫੀ ਦਿਨਾਂ ਬਾਅਦ ਮਿੱਤਰੋ ਬੂਰੀ ਕੱਟੀ ਆਈ ਆ। ਤੇ ਰੇਟ ਵੀ ਮਿੱਤਰੋ ਫੁੱਲ ਹੈ, ਕੱਟੀ ਵੀ ਸੋਹਣੀ ਹੈ ਤੇ ਰੇਟ ਵੀ ਫੁੱਲ ਹੈ।
ਇਹ ਮਾਂ
ਹਾਂਜੀ
ਮਾਂ ਦਾ ਦੁੱਧ ਦਾ ਰਿਕਾਰਡ 20 ਕਿਲੋ ਦਾ ਸੀਗਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਪਿੰਡ ਕਿੱਥੋਂ ਆਈ ਹੈ? ਪਿੰਡ ਚੋਂ ਕਿ ਬਾਹਰੋਂ?
ਆਹ ਪਿੰਡ 'ਚ ਹੀ ਆਈ ਜੀ।
ਓਕੇ।
ਹਾਂਜੀ।
ਬਾਈ ਕਹਿੰਦਾ ਵੀ ਜਿਹੜਾ ਮਾਂ ਦਾ ਰਿਕਾਰਡ ਬਹੁਤ ਚੰਗਾ ਸੀ ਤੇ ਫੇਸ ਕੁਆਲਿਟੀ ਸਰੀਰ ਪੱਖੋਂ ਦੇਖ ਸਕਦੇ ਬਹੁਤ ਸੋਹਣੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਤੇ ਰੇਟ ਫਿਰ ਆਪਾਂ ਕਹਿਣਾ ਵੀ ਫੁੱਲ ਹੀ ਹੈ ਜੀ। ਤੇ ਮਗਰ ਤੁਸੀਂ ਜਿਵੇਂ ਹਰਿਆਣੇ ਵਾਲੇ ਕਹਿੰਦੇ ਹੁੰਦੇ ਆ ਤੇ ਬਟਣਾ ਉਵੇਂ ਹੀ ਚੀਜ਼ ਹੈ। ਤੇ ਦੁੱਧ ਪਹਿਲੇ ਸੂਈ ਮਿੱਤਰੋ ਇਹਨੇ ਚੰਗਾ ਕੱਢਣਾ, ਜਿਹੋ ਜਿਹੀ ਤੁਸੀਂ ਸਾਂਭ ਸੰਭਾਲ ਕਰੋਗੇ ਤਾਂ ਰਿਜ਼ਲਟ ਮਿੱਤਰੋ ਇਹਦਾ ਫੁੱਲ ਆਉਣਾ। ਤੇ ਮੁੱਲ ਕੀ ਕਰਤਾ ਜੀ? ਫੇਰ ਹੀ ਤੋਰ ਕੇ ਦਿਖਾਵਾਂਗੇ।
ਮੁੱਲ 75,000 ਜੀ।
75 ਮਾਨਤਾਨ ਉਹ ਤੋਰੋ ਜੀ ਫਿਰ।
ਹਾਂਜੀ ਹਾਂਜੀ। ਮਾਨਤਾ ਹੋ
ਮੁੱਲ ਮਿੱਤਰੋ 75 ਆ, 4 ਮਹੀਨਿਆਂ ਤਾਈਂ ਟੀਕਾ ਲੈਣ ਵਾਲੀ ਆ, ਕੱਦ ਕਾਠ ਦੀ ਸੋਹਣੀ ਹੈ ਤੇ ਸਵਾ ਸਾਲ 1.5 ਸਾਲ ਦੇ ਵਿਚਕਾਰ ਹੈ। ਤੇ ਕੁੰਡੀ ਮਿੱਤਰੋ ਕੱਟੀ ਹੈ ਤੇ ਸਰੀਰ ਦੀ ਬਣਤਰ ਬਹੁਤ ਚੰਗੀ ਆ। ਸੋ ਪਿੱਠ ਪੁੜੇ ਦੀ ਤੁਸੀਂ ਦੇਖ ਸਕਦੇ ਹੋ, ਇੱਕੋ ਜਿੱਕਾ ਪਿਆ ਮਿੱਤਰੋ ਪਿੱਛੇ ਤੋਂ।
ਤੇ ਇਹ ਤੋਂ ਬਾਅਦ ਹੁਣ ਤੁਸੀਂ ਤੋਰ ਦੇਖੋ ਤੇ ਮਿਰਗ ਵਰਗੀ ਤੋਰ ਹੈ। ਹਾਂ, ਥੋੜੀ ਡਰਦੀ ਹੈ ਹਨਾ। ਹਾਂ, ਕਾਰ ਖੜੀ ਹੈ ਨਾ, ਮਸ਼ੀਨਰੀ ਤੋਂ ਕਈ ਵਾਰ ਡਰਦਾ ਬਸ। ਕੋਈ ਨਹੀਂ, ਕੋਈ ਨਹੀਂ, ਬੰਦ ਬੰਦ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਮਿੱਤਰੋ ਕਰੋ ਸੰਪਰਕ, ਕਿਉਂਕਿ ਲਾਂਭਾ ਲਾ ਰਹੇ ਆ। ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਬੂਰੀ ਕੱਟੀ ਦਵਾਓ, ਪਰ ਲੈ ਕੇ ਮਿੱਤਰੋ ਉਹੀ ਜਾਊਗਾ ਜਿਹੜਾ ਸ਼ੌਂਕੀ ਹੋਊਗਾ, ਕਿਉਂਕਿ ਇੰਨੇ ਰੁਪਈਏ ਲਾਉਣੇ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਰੇਟ ਦੱਸ ਦਿਓ ਜੀ ਆਪਾਂ ਕੀ ਰਹਾ ਇਹਦਾ? 75,000 ਹਨਾ? ਤੇ ਫੋਨ ਨੰਬਰ ਜੀ ਆਪਣਾ?
ਹਾਂਜੀ, 75। 95923 ਜੀ।
95923 31034।
31034 ਜੀ। ਹਾਂਜੀ।
ਧੰਨਵਾਦ ਜੀ।